ਆਖਿਰ ਕੌਣ ਸੀ ਪੀਰ ਬਹਿਲੋਲ, ਜਿਨੇ ਸੱਠ ਸਾਲ ਤੱਕ ਕੀਤੀ ਸੀ ਗੁਰੂ ਨਾਨਕ ਦੇਵ ਜੀ ਦੀ ਤਪੱਸਿਆ? ਜਦ ਗੁਰੂ ਨਾਨਕ ਦੇਵ ਜੀ ਆਪਣੀ ਚੌਥੀ ਉਦਾਸੀ ਦੌਰਾਨ ਬਗਦਾਦ ਸ਼ਹਿਰ ਗਏ ਤਾਂ ਉਹਨਾਂ ਨੇ ਬਗਦਾਦ ਸ਼ਹਿਰ ਦੇ ਬਾਹਰ ਆਪਣਾ ਡੇਰਾ ਲਾਇਆ। ਉੱਥੇ ਉਹ ਰੋਜ਼ ਸ਼ਬਦ ਕੀਰਤਨ ਕਰਦੇ ਸਨ। ਤਾਂ ਉੱਥੇ ਇੱਕ ਫਕੀਰ ਜਿਸ ਦਾ ਨਾਮ ਬਹਿਲੋਲ ਸੀ, ਉਹ ਰੋਜ਼ ਆਉਂਦਾ ਪਰ ਨਾ ਕੁਝ ਬੋਲਦਾ ਅਤੇ ਚੁੱਪਚਾਪ ਸ਼ਬਦ ਕੀਰਤਨ ਸੁਣਦਾ। ਜਿਸ ਦਿਨ ਗੁਰੂ ਸਾਹਿਬ ਉੱਥੋਂ ਚਾਲੇ ਪਾਉਣ ਲੱਗੇ ਤਾਂ ਫਕੀਰ ਬਹਿਲੋਲ ਨੇ ਉਹਨਾਂ ਨੂੰ ਸਿਜਦਾ ਕੀਤਾ ਅਤੇ ਉਹਨਾਂ ਦੇ ਚਰਨਾਂ 'ਚ ਆ ਡਿੱਗ ਪਿਆ ਤੇ ਉਸਨੇ ਕਿਹਾ, ਐ ਪੀਰ, ਜਾਂ ਮੈਨੂੰ ਲੈ ਜਾ ਜਾਂ ਇੱਥੇ ਰਹਿ ਜਾ, ਤੇਰੇ ਤੋਂ ਬਗੈਰ ਮੇਰਾ ਚਿੱਤ ਨਹੀਂ ਲੱਗਣਾ ਇਸ ਦੁਨੀਆ ਤੇ। ਗੁਰੂ ਸਾਹਿਬ ਨੇ ਅੱਗੋਂ ਕਿਹਾ, ਐ ਬਹਿਲੋਲ, ਆਪਣੀ ਜੋ ਇਹ ਯਾਰੀ ਹੈ ਉਹ ਵਕਤੀ ਨਹੀਂ ਹੈ, ਆਪਣੀ ਜੋ ਇਹ ਮੁਹੱਬਤ ਹੈ ਉਹ ਵਕਤੀ ਨਹੀਂ ਹੈ। ਮੈਂ ਭਾਵੇਂ ਸਰੀਰਕ ਤੌਰ ਤੇ ਇੱਥੋਂ ਜਾ ਰਿਹਾ, ਪਰ ਤੇਰੇ ਅੰਦਰ ਜੋ ਇਹ ਛੋਹ ਲੱਗੀ ਹੈ ਉਹ ਤੇਰੇ ਆਖਰੀ ਸਾਹਾਂ ਤੱਕ ਤੇਰੇ ਨਾਲ ਜਾਊਗੀ। ਤਾਂ ਪੀਰ ਬਹਿਲੋਲ ਦਾ ਇੰਨਾ ਦ੍ਰਿੜ ਵਿਸ਼ਵਾਸ ਸੀ ਗੁਰੂ ਸਾਹਿਬ ਉੱਤੇ, ਉਸਨੇ ਸੱਠ ਸਰਦੀਆਂ, ਜੋ ਇਤਿਹਾਸਕਾਰ ਲਿਖਦੇ ਨੇ ਸੱਠ ਸਰਦੀਆਂ ਭਾਵ ਸੱਠ ਸਾਲ ਤੱਕ ਉਸੀ ਸ਼ਿਲਾ ਕੋਲ ਬੈਠ ਕੇ ਗੁਰੂ ਸਾਹਿਬ ਦਾ ਨਾਮ ਜਪਿਆ ਜਿੱਥੇ ਗੁਰੂ ਸਾਹਿਬ ਨੇ ਕੀਰਤਨ ਕੀਤਾ ਸੀ। ਐ ਜੇ ਹੋਰ ਇਤਿਹਾਸ ਲਈ ਫੋਲੋ ਕਰੋ ਰੈਟਰੋ ਪੰਜਾਬੀ ਨੂੰ। ਧੰਨਵਾਦ।